ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Punjabi Flavors ਤੇ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਬਹੁਤ ਹੀ ਜ਼ਿਆਦਾ ਧੰਨਵਾਦ, ਕਿਉਂਕਿ ਤੁਹਾਡੀ ਸਪੋਰਟ ਨਾਲ ਸਾਡੇ ਦੋ ਸੌ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਆ। ਤੇ ਛੇਤੀ ਛੇਤੀ ਪੰਜ ਸੌ ਸਬਸਕ੍ਰਾਈਬਰ ਕੰਪਲੀਟ ਕਰੋ ਤੇ ਫਿਰ ਅਸੀਂ ਕੱਢਾਂਗੇ ਪੰਜ ਲੱਕੀ ਵਿਨਰਸ ਤੇ ਉਹਨਾਂ ਨੂੰ ਭੇਜਾਂਗੇ ਸਾਡੇ ਵੱਲੋਂ ਸਰਪ੍ਰਾਈਜ਼ ਗਿਫਟ। ਤੇ ਅੱਜ ਅਸੀਂ ਲੈ ਕੇ ਆਏ ਹਾਂ rajma ਦੀ ਰੈਸਿਪੀ। ਤੇ rajma chawal ਸਾਡੇ ਪੰਜਾਬ 'ਚ ਬਹੁਤ ਹੀ ਜ਼ਿਆਦਾ ਫੇਮਸ ਹੈ ਤੇ ਸਭ ਨੂੰ ਪਸੰਦ ਆਉਂਦੇ ਆ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਇੱਕ ਕੌਲੀ ਆਪਾਂ ਨੇ rajma ਦੀ ਲਈ ਹੈ ਤੇ ਇਹਨਾਂ ਨੂੰ ਭਿਓ ਕੇ ਆਪਾਂ ਓਵਰਨਾਈਟ ਲਈ ਰੱਖ ਲੈਂਦੇ ਹਾਂ। ਤੇ rajma ਨੂੰ ਆਪਾਂ ਨੇ ਓਵਰਨਾਈਟ ਲਈ ਭਿਓ ਕੇ ਰੱਖਤਾ ਸੀ ਤੇ ਹੁਣ ਆਪਾਂ ਇਹਨੂੰ ਦੋ ਤੋਂ ਤਿੰਨ ਵਾਰ ਪਾਣੀ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹਾਂ। ਤੇ ਕੁੱਕਰ 'ਚ ਪਾਣੀ ਪਾ ਕੇ ਆਪਾਂ ਨੇ ਫਲੇਮ ਨੂੰ ਔਨ ਕਰ ਲਿਆ ਤੇ ਹੁਣ ਆਪਾਂ rajma ਨੂੰ ਚਾਰ ਤੋਂ ਪੰਜ ਸੀਟੀਆਂ ਲਵਾਵਾਂਗੇ ਤੇ ਇਹਦੇ ਵਿੱਚ ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। Rajma ਆਪਣੇ ਬੋਇਲ ਹੋ ਚੁੱਕੇ ਆ ਤੇ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾਵਾਂਗੇ। ਉਹਦੇ ਲਈ ਆਪਾਂ ਨੇ ਫਲੇਮ ਨੂੰ ਔਨ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਤੇ ਇੱਧਰ ਆਪਾਂ ਨੇ ਦੋ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹਾ ਜਿਹਾ ਲਸਣ ਨੂੰ ਆਪਾਂ ਨੇ ਚੰਗੀ ਤਰ੍ਹਾਂ ਚੌਪ ਕਰਕੇ ਰੱਖ ਲਿਆ ਤੇ ਨਾਲ ਹੀ ਦੋ ਟਮਾਟਰਾਂ ਦੀ ਆਪਾਂ ਨੇ ਪਿਊਰੀ ਬਣਾ ਕੇ ਰੈਡੀ ਕਰ ਲਈ ਹੈ। ਤੇ ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਹੀਂਗ ਪਾਵਾਂਗੇ ਇਹਦੇ ਵਿੱਚ। ਤੇ ਨਾਲ ਹੀ ਆਪਾਂ ਇਹਦੇ 'ਚ ਚੋਪ ਕੀਤੇ ਹੋਏ ਪਿਆਜ਼, ਹਰੀਆਂ ਮਿਰਚਾਂ, ਲਸਣ ਤੇ ਅਦਰਕ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਮਸਾਲਿਆਂ 'ਚ ਆਪਾਂ ਨੇ ਲਿਆ ਇੱਕ ਛੋਟਾ ਚਮਚ ਨਮਕ ਤੇ ਅੱਧਾ ਛੋਟਾ ਚਮਚ ਆਪਾਂ ਨੇ ਹਲਦੀ ਦਾ ਲਿਆ ਤੇ ਥੋੜ੍ਹੀ ਜਿਹੀ ਆਪਾਂ ਨੇ ਲਾਲ ਮਿਰਚ ਲਈ ਹੈ ਤੇ ਇੱਕ ਚੌਥਾਈ ਚਮਚ ਆਪਾਂ ਨੇ ਕਸ਼ਮੀਰੀ ਲਾਲ ਮਿਰਚ ਦਾ ਲਿਆ ਤੇ ਅੱਧਾ ਚਮਚ ਆਪਾਂ ਨੇ ਧਨੀਆ ਪਾਊਡਰ ਲਿਆ ਤੇ ਅੱਧਾ ਚਮਚ ਆਪਾਂ ਨੇ ਗਰਮ ਮਸਾਲਾ ਲਿਆ ਤੇ ਇੱਕ ਚੌਥਾਈ ਚਮਚ ਆਪਾਂ ਨੇ ਆਮਚੂਰ ਪਾਊਡਰ ਲਿਆ। ਤੇ ਇੱਧਰ ਆਪਣਾ ਮਸਾਲਾ ਵੀ ਚੰਗੀ ਤਰ੍ਹਾਂ ਭੁੰਨ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ।
ਤੇ ਨਾਲ ਹੀ ਜਿਹੜੀ ਆਪਾਂ ਨੇ ਪਿਊਰੀ ਬਣਾ ਕੇ ਰੱਖੀ ਸੀ ਟਮਾਟਰਾਂ ਦੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਤੱਕ ਇਹਦਾ ਜਿਹੜਾ ਤੇਲ ਹੈ ਉਹ ਅਲੱਗ ਨਾ ਹੋ ਜਾਵੇ, ਉਦੋਂ ਤੱਕ ਆਪਾਂ ਨੇ ਇਹਨੂੰ ਪਕਾ ਲੈਣਾ। ਤੇ ਦੇਖੋ ਜੀ, ਮਸਾਲੇ ਨੇ ਜਿਹੜਾ ਤੇਲ ਹੈ ਉਹ ਰਿਲੀਜ਼ ਕਰਨਾ ਸਟਾਰਟ ਕਰ ਦਿੱਤਾ ਤੇ ਹੁਣ ਇਹ ਚੰਗੀ ਤਰ੍ਹਾਂ ਪੱਕ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ rajma ਐਡ ਕਰਾਂਗੇ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਮਸਾਲੇ 'ਚ। ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਲਈ ਪਕਾਵਾਂਗੇ। ਤੇ ਪਾਣੀ ਦੀ ਕੁਆਂਟੀਟੀ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਜੇ ਤੁਹਾਨੂੰ ਗਰੇਵੀ ਥੋੜੀ ਜਿਹੀ ਥਿੱਕ ਪਸੰਦ ਹੈ ਤਾਂ ਤੁਸੀਂ ਘੱਟ ਪਾਣੀ ਪਾ ਕੇ ਵੀ ਇਹਨੂੰ ਪਕਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਸੂਰੀ ਮੇਥੀ ਪਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪੰਦਰਾਂ ਤੋਂ ਵੀਹ ਮਿੰਟ ਲਈ ਪਕਾ ਲਵਾਂਗੇ। ਤੇ ਸਬਜ਼ੀ ਨੂੰ ਪੱਕਦੇ ਹੋਏ ਲਗਭਗ ਪੰਦਰਾਂ ਮਿੰਟ ਹੋ ਚੁੱਕੇ ਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਆ। ਤੇ ਦੇਖੋ ਜੀ, ਸਾਡੀ ਸਬਜ਼ੀ ਜਿਹੜੀ ਉਹ ਅੱਸੀ ਪਰਸੈਂਟ ਬਣ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਲਈ ਹੋਰ ਪਕਾਵਾਂਗੇ ਤੇ ਉਹ ਤੋਂ ਬਾਅਦ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਤੇ ਹੁਣ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ rajma ਨੂੰ ਆਪਾਂ ਚੌਲਾਂ ਨਾਲ ਸਰਵ ਕਰਾਂਗੇ। ਤੇ ਦੇਖੋ ਜੀ, rajma ਦੀ ਸਬਜ਼ੀ ਆਪਣੀ ਇੱਕਦਮ ਵਧੀਆ ਬਣ ਕੇ ਰੈਡੀ ਹੈ ਤੇ ਇਹਨੂੰ ਆਪਾਂ ਨੇ ਚੌਲਾਂ ਨਾਲ ਸਰਵ ਕੀਤਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਇੱਕਦਮ ਰੈਸਟੋਰੈਂਟ ਵਰਗੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਹੀ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।